ਐਡਵੋਕੇਟ ਸਚਨਦੀਪ ਸੂਦ, ਸੂਦ ਸਾਹਿਬ ਦੇ ਬੇਟੇ, ਬੜੀ ਖੁਸ਼ੀ ਆ ਉਹਨਾਂ ਦਾ। ਮੈਨੂੰ ਲੱਗਦਾ ਅੱਜ ਪਹਿਲੀ ਵਾਰ ਉਹਨਾਂ ਨਾਲ ਰੂਬਰੂ ਹੋਈ ਆ। ਅੱਗੇ ਤੋਂ ਸੂਦ ਸਾਹਿਬ ਦਰਸ਼ਨ ਦਿਆ ਕਰੋ, ਤੁਹਾਨੂੰ ਯਾਦ ਵੀ ਕਰਿਆ ਕਰਾਂਗੇ। ਸਰਦਾਰ ਗਿੱਲ ਸਾਹਿਬ ਆ ਗਏ ਨੇ, ਬਸ 2 ਮਿੰਟ ਦੇ ਵਿੱਚ ਵਿੱਚ ਅੰਦਰ ਆ ਰਹੇ ਆ। ਸਰਦਾਰ ਹਰਮਿੰਦਰ ਸਿੰਘ ਗਿੱਲ। ਸੀਟ ਜਿੱਤ ਕੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹ ਸੀਟ ਜਿੱਤਾਂਗੇ ਤੇ ਇਹ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਜਿੰਨੇ ਵੀ ਮੇਰੇ ਸਤਿਕਾਰਯੋਗ ਸਾਥੀ ਆ, ਵਰਕਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਵਾਹਿਗੁਰੂ।
ਬਾਈ ਜੀ, ਗੱਲ ਇਹ ਆ ਕਿ 13-0-13 ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਜਿਹੜਾ ਬੰਦਾ ਜਦੋਂ ਬੱਸ ਹੀ ਅਸੀਂ ਪੰਜਾਬ ਦੀ ਜਿਹੜੀ ਇੱਕ ਬੱਸ ਜਿਹਦੇ 'ਚ ਸਵਾਰੀਆਂ ਬੈਠੀਆਂ ਨੇ 92, ਠੀਕ ਹੈ, ਤੇ ਉਹਨਾਂ ਦਾ ਡਰਾਈਵਰ ਸ਼ਰਾਬੀ ਆ, ਉਹ ਜਿਹੜੇ 91 ਬੈਠੇ ਉਹਨਾਂ ਨੂੰ ਭਰੋਸਾ ਹੈ ਨਹੀਂਗਾ ਕਿ ਅਸੀਂ ਪਹੁੰਚਣਾ ਹੈ ਜਾਂ ਨਹੀਂ ਪਹੁੰਚਣਾ। ਹੋ ਸਕਦਾ ਕਿ ਕਿਸੇ ਦਿਨ ਹਰੀਕੇ ਨਹਿਰ ਦੇ ਵਿੱਚੋਂ ਬੱਸ ਮਿਲੇ। ਇਸ ਕਰਕੇ ਮੈਂ ਗੱਲ ਕਹਿੰਦਾ ਕਿ ਜਿਹੜੀ 13-0 ਵਾਲੀ ਗੱਲ ਉਹ ਬਿਲਕੁਲ ਸੱਚ ਹੋਣੀ ਹੈ, ਕਿਉਂਕਿ 10 ਸੀਟਾਂ ਅਸੀਂ ਲੈ ਕੇ ਜਾਵਾਂਗੇ, ਕੋਈ ਇੱਕ ਅੱਧੀ ਉਹ ਦੋ ਹੋਰ ਜਿਹੜੀਆਂ ਬਾਕੀ ਪਾਰਟੀਆਂ ਦੇ ਲੀਡਰ ਖੜੇ ਆ ਉਹ ਲੈ ਜਾਣਗੇ, ਤੇ ਜਿਹੜੇ ਝਾੜੂ ਵਾਲੇ ਉਹਨਾਂ ਨੂੰ ਜ਼ੀਰੋ ਹੀ ਮਿਲਣੀ ਹੈ। ਉਹਨਾਂ ਨੇ ਲੋਕਾਂ ਨੂੰ ਕਿਹਾ ਜਾਂ 13 ਤੇ ਜਾਂ ਜ਼ੀਰੋ। ਇਸ ਕਰਕੇ ਲੋਕ ਮਨ ਬਣਾਈ ਬੈਠੇ ਨੇ ਕਿ 13 ਤਾਂ ਨਹੀਂ ਤੁਹਾਡੀਆਂ ਪੂਰੀਆਂ ਕਰਦੇ, ਪਰ ਜ਼ੀਰੋ ਵਾਲੀ ਮਨ ਦੀ ਇੱਛਾ ਜਿਹੜੀਆਂ ਬਾਕੀ ਸਟੇਟਾਂ 'ਚ ਹੋਈ ਆ ਉਹ ਜ਼ਰੂਰ ਤੁਹਾਡੀ ਪੂਰੀ ਕਰਦੇ।
ਬੀਜੇਪੀ ਕਹਿੰਦੀ ਦਾਅਵਾ ਕਰ ਰਹੀ ਹੈ ਸਰਕਾਰ ਤੀਜੀ ਵਾਰੀ ਫਿਰ ਬਣ ਰਹੀ ਹੈ, ਤੁਹਾਡਾ ਕਾਂਗਰਸ ਦਾ ਕੀ ਰੋਲ ਹੈ ਇਹ 'ਚ?
ਗੱਲ ਇਹ ਆ ਕਿ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਅੱਜ ਹੋ ਸਕਦਾ ਈਡੀ ਤੋਂ ਡਰਦੇ ਆ, ਅੱਜ ਹੋ ਸਕਦਾ ਟੈਕਸ ਵਾਲਿਆਂ ਤੋਂ ਡਰਦੇ ਆ, ਅੱਜ ਲੋਕ ਨਾ ਮਨ ਦਿੰਦੇ ਹੋਣ, ਲੋਕ ਕਹਿਣ ਕਿ ਅਸੀਂ ਵੋਟ ਉਧਰ ਪਾਉਣੀ ਹੈ, ਪਰ ਲੋਕ ਮਨ ਬਣਾਈ ਬੈਠੇ ਨੇ। ਬਟਨ ਅੰਦਰ ਜਾ ਕੇ ਮੋਦੀ ਨੇ ਨਹੀਂ ਨੱਪਣਾਗਾ, ਅੰਦਰ ਜਾ ਕੇ ਵੋਟਰ ਨੇ ਨੱਪਣਾ। ਔਰ ਜਦੋਂ ਵੋਟਰ ਨੇ ਅੰਦਰ ਜਾ ਕੇ ਪੰਜੇ ਦਾ ਬਟਨ ਟੀ ਟੀ ਕਰਾਈ ਤੇ ਤੁਸੀਂ ਮੋਦੀ ਨੂੰ ਵੇਖਿਓ, ਅੱਜ ਵੇਖ ਲਓ ਹੁਣ ਗਡਕਰੀ ਨੂੰ, ਕਹਿੰਦੇ ਜੀ ਉਹ ਬੋਲਦਾ ਬੋਲਦਾ ਬੇਹੋਸ਼ ਹੋ ਗਿਆ। ਉਹ ਤਾਂ ਬੇਹੋਸ਼ ਹੋ ਗਿਆ, ਉਹ ਵੇਖਦਾ ਸੀ ਜਿੱਥੇ ਸ਼ੈਂਬਰਾਂ ਲੱਗੀਆਂ ਹੁੰਦੀਆਂ ਸੀ, ਅੱਜ ਉਹਨਾਂ ਰੈਲੀਆਂ 'ਚ ਲੋਕ ਉਹਨਾਂ ਨੂੰ ਸਵਾਲ ਕਰਨ ਲੱਗ ਪਏ। ਔਰ ਇਹ ਜਿਹੜੇ ਲੀਡਰ ਆ ਇਹਨਾਂ ਨੂੰ ਪਤਾ ਲੱਗ ਗਿਆ ਕਿ ਸਾਡੀ ਕੀ ਔਕਾਤ ਹੈ ਔਰ ਸਾਡਾ ਰਿਜ਼ਲਟ ਕੀ ਆਉਣਾ। ਇਹ 400 ਦੀ ਗੱਲ ਕਰਦੇ ਨੇ, 150 ਪਾਰ ਨਹੀਂ ਕਰਦੇ।
ਨਸ਼ਿਆਂ ਨੂੰ ਲੈ ਕੇ ਕਿਸ ਤਰ੍ਹਾਂ ਜਾਓਗੇ?
ਨਸ਼ਿਆਂ ਨੂੰ ਲੈ ਕੇ ਤਾਂ ਮੈਂ ਇਹ ਗੱਲ ਕਹਿੰਦਾ ਕਿ ਪੰਜਾਬ ਦਾ ਜਿਹੜਾ ਨੌਜਵਾਨ ਅੱਜ ਜਿਹੜਾ ਮਰ ਰਿਹਾ, ਉਹਦੇ ਪਿੱਛੇ ਸਭ ਤੋਂ ਵੱਡਾ ਜਿਹੜਾ ਹੱਥ ਆ ਉਹ ਸੈਂਟਰ ਗਵਰਨਮੈਂਟ ਦਾ, ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਯੋਗਦਾਨ ਆ ਉਹ ਭਗਵੰਤ ਮਾਨ ਦੀ ਸਰਕਾਰ ਦਾ। ਔਰ ਮੈਂ ਤਾਂ ਅੱਗੇ ਗੱਲ ਕਰਕੇ ਹਟਿਆ ਕਿ ਜਦੋਂ ਬੀਐਸਐਫ ਨੂੰ ਤੁਸੀਂ 50 ਕਿਲੋਮੀਟਰ ਦਾ ਏਰੀਆ ਦੇਤਾ ਔਰ ਇਹ ਕਹਿੰਦੇ ਆ ਕਿ ਮਾਝੇ 'ਚ ਨਸ਼ਾ ਬਹੁਤ ਆ, ਮੈਂ ਕਹਿੰਦਾ ਕਿ ਕਿਸੇ ਦੇ ਘਰੇ ਬਣਦਾ ਤੇ ਦੱਸ ਦਿਓ ਉਹ ਨਸ਼ਾ ਕਿੱਥੋਂ ਆਉਂਦਾ? ਪਾਕਿਸਤਾਨ ਤੋਂ ਆਉਂਦਾ। ਜੇ ਖੋਲ੍ਹਣਾ ਹੈ ਤੇ ਪਾਕਿਸਤਾਨ ਦਾ ਬਾਰਡਰ ਖੋਲ੍ਹੋ, ਵਪਾਰ ਚੱਲ ਸਕੇ, ਨਾ ਕਿ ਬਾਰਡਰ ਬੰਦ ਕਰਕੇ ਡਰੋਨ ਰਾਹੀਂ ਚਿੱਟਾ ਆ ਸਕੇ। ਇਹਦੇ ਵਿੱਚ ਸਭ ਤੋਂ ਵੱਡੀ ਨਲਾਇਕੀ ਜਿਹੜੀ ਆ ਉਹ ਮੋਦੀ ਸਰਕਾਰ ਦੀ।
ਠੀਕ ਹੈ।